ਪੰਜਾਬੀਆਂ ਨੇ ਜੇ ਮਾਰ ਖਾਧੀ ਆ ਇਸੇ ਕਰਕੇ ਖਾਧੀ ਆ ਵੀ ਜਿੰਨੇ ਵੀ ਸਾਡੇ ਪੰਜਾਬ ਦੇ ਅਹਿਮ ਤੇ ਗੰਭੀਰ ਮਸਲੇ ਨੇ ਜਿੰਨਾ ਬਾਰੇ ਪੰਜਾਬ ਨੂੰ ਬਹੁਤ ਸੰਜੀਦਾ ਹੋ ਕੇ ਸੋਚਣ ਦੀ ਲੋੜ ਹੈ ਉਹਨਾਂ ਮੁੱਦਿਆਂ ਬਾਰੇ ਅਸੀਂ ਗੱਲਬਾਤ ਨਾਲ ਸੁਣਨ ਨੂੰ ਤਿਆਰ ਹੈਗੇ ਆ ਤੇ ਨਾ ਅਸੀਂ ਕਰਨ ਨੂੰ ਤਿਆਰ ਹੈਗੇ ਜਿਹਦੇ ਕਰਕੇ ਅੱਜ ਇੰਨਾ ਹਾਲਾਤਾਂ ਨੂੰ ਜਿਹੜਾ ਪੰਜਾਬ ਪਹੁੰਚਿਆ ਜਾਣੇ ਡੈਮਾਂ ਦੀ ਰੱਖਿਆ ਦਾ ਜਿਹੜਾ ਕਾਨੂੰਨ ਹੈ ਕੇਂਦਰ ਨੇ 220 ਦੇ ਵਿੱਚ ਲਿਆ ਕੇ ਤੇ ਸਾਰੇ ਡੈਮਾਂ ਦਾ ਪ੍ਰਬੰਧ ਆਪਣੇ ਹੱਥ ਚ ਕਰ ਲਿਆ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਪੰਜਾਬ ਸਰਕਾਰ ਨੇ ਨਾਲ ਜਿੰਨੀਆਂ ਵਿਰੋਧੀ ਤਰ੍ਹਾਂ ਸੀਗੀਆਂ ਸਾਰਿਆਂ ਨੇ ਸੈਫਟੀ ਦੇ ਨਾਲ ਇਹਦੇ ਖਿਲਾਫ ਇੱਕ ਰੈਗੂਲੇਸ਼ਨ ਇੱਕ ਮਤਾ ਲਿਆਂਦਾ ਕਿ ਇਹ ਕਾਨੂੰਨ ਹੈ ਜਿਹੜਾ ਡੈਮ ਸੇਫਟੀ ਐਕਟ ਕਾਨੂੰਨ ਜਿਹੜਾ ਬਣਿਆ ਹੋਇਆ ਇਹਨੂੰ ਅਸੀਂ ਰੱਦ ਕਰਦੇ ਹਾਂ ਉਹ ਸਵਾਲ ਪੈਦਾ ਹੁੰਦਾ ਕਿ ਜਿਹੜਾ ਇਹ ਇਹਨਾਂ ਨੇ ਸਰਕਾਰ ਨੇ ਮਤਾ ਲਿਆਂਦਾ ਕਿ ਇਹ ਮਤਾ ਆਉਣ ਦੇ ਨਾਲ ਪੰਜਾਬ ਦੇ ਜਿਹੜੇ ਡੈਮ ਨੇ ਕੀ ਉਹ ਪੰਜਾਬ ਕੋਲੇ ਆ ਜਾਣਗੇ ਕੀ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਉਹਨੂੰ ਤੌਰ ਤੇ ਹੋ ਜੂਗਾ ਇਹ ਸਮਝਣ ਦੀ ਲੋੜ ਆ ਇੱਥੇ ਸਾਰੀਆਂ ਧਿਰਾਂ ਨੇ ਆਪਣੀ ਪ੍ਰਤਿਥਾ ਪਾਉਣ ਦੀ ਕੋਸ਼ਿਸ਼ ਕੀਤੀ ਸਭ ਤੋਂ ਵੱਧ ਜੋਰ ਲੱਗਿਆ ਸਰਕਾਰ ਦਾ ਮਾਨ ਸਾਹਿਬ ਦਾ ਕਿ ਮੈਂ ਬਹੁਤ ਵੱਡਾ ਪਾਣੀਆਂ ਦਾ ਰੱਖਾ ਹੈ ਦੇਖੋ ਜੇ ਅੱਜ ਤੱਕ 47 ਤੋਂ ਲੈ ਕੇ ਪੰਜਾਬ ਦੇ ਪਾਣੀਆਂ ਦੀ ਡੁੱਟ ਹੋਈ ਆ ਤਾਂ ਉਹਦੇ ਵਿੱਚ ਸਾਰੀਆਂ ਧਿਰਾਂ ਦੇ ਦੋਸ਼ੀ ਨੇ ਸਭ ਤੋਂ ਵੱਡੇ ਦੋਸ਼ੀ ਨੇ ਕਾਂਗਰਸੀ ਲੰਮਾ ਸਮਾਂ ਰਾਜ ਕੀਤਾ ਕਾਂਗਰਸ ਨੇ ਤੇ ਲਗਾਤਾਰ ਪੰਜਾਬ ਦੇ ਪਾਣੀ ਟੁੱਟੇ ਪੰਜਾਬ ਦੇ ਡੈਮਾਂ ਦੇ ਖਿਲਾਫ ਪੰਜਾਬ ਦੇ ਪਾਣੀਆਂ ਦੇ ਖਿਲਾਫ ਪੰਜਾਬ ਦੇ ਹੜਵਰਕਸ ਦੇ ਖਿਲਾਫ ਜਿਹੜੇ ਕਾਨੂੰਨ ਬਣਾਏ ਜਾਂ ਸਮੇਂ-ਸਮੇਂ ਤੇ ਜਿਹੜੇ ਪੰਜਾਬ ਦੇ ਪਾਣੀ ਲੁੱਟ ਕੇ ਦੂਜੇ ਸੂਬਿਆਂ ਨੂੰ ਦਿੱਤੇ ਗਏ ਉਹ ਸਭ ਤੋਂ ਵੱਡੇ ਭਾਗੀਦਾਰ ਵਿੱਚ ਕਾਂਗਰਸੀ ਨੇ ਪਰ ਹੁਣ ਮਾਨ ਸਰਕਾਰ ਨੇ ਇੱਕ ਆਪ ਦੇ ਸਿਰ ਜਣਾ ਸੇੜਾ ਬੰਨਣ ਦੇ ਲਈ ਇੱਕ ਨਵਾਂ ਸੱਪ ਕੱਢਤਾ ਪੰਜਾਬੀਓ ਸਾਨੂੰ ਪਤਾ ਹੋਣਾ ਚਾਹੀਦਾ ਵੀ 21 ਮਈ 21 ਮਈ ਦਾ ਜਿਹੜਾ ਦਿਨ ਹੈ 21 ਮਈ ਤੋਂ ਨਵਾਂ ਸਾਲ ਸ਼ੁਰੂ ਹੋ ਜਾਂਦਾ ਪਾਣੀਆਂ ਦਾ ਜਿਹੜੀ ਪਾਣੀਆਂ ਦੀ ਵੰਡ ਹੁੰਦੀ ਹੈ ਰਾਜਸਥਾਨ ਨੂੰ ਕਿੰਨਾ ਦੇਣਾ ਹਰਿਆਣੇ ਨੂੰ ਕਿੰਨਾ ਦੇਣਾ ਹੈ ਦਿੱਲੀ ਨੂੰ ਕਿੰਨਾ ਦੇਣਾ ਤੇ ਕਸ਼ਮੀਰ ਨੂੰ ਕਿੰਨਾ ਦੇਣਾ ਤੇ ਪੰਜਾਬ ਨੂੰ ਕਿੰਨਾ ਦੇਣਾ ਇਹ ਪਾਣੀਆਂ ਦੀ ਨਵੇਂ ਸਿਰੇ ਤੋਂ ਜਿਹੜੀ ਸ਼ੁਰੂਆਤ ਹੈ ਵੀ ਅੱਜ ਦੇਣ ਤੋਂ ਪਹਿ ਇਸ ਦੀ ਸ਼ੁਰੂਆਤ ਹੋ ਗਈ ਹੁਣ ਪਾਣੀਆਂ ਦੀ ਉਹ 21 ਮਈ ਹੈ ਅੱਜ 5 ਤਰੀਕਾ ਵੀਜ਼ਨ ਦੀ ਗੱਲ ਹੈ 15 ਦਿਨ ਦੀ ਗੱਲ 15 ਦਿਨ ਰੌਲਾ ਗੋਲਾ ਪੈਣਾ 15 ਦਿਨਾਂ ਬਾਅਦ ਪਾਣੀਆਂ ਦਾ ਨਵਾਂ ਸਾਲ ਸ਼ੁਰੂ ਹੋ ਜਾਣਾ ਤੇ ਹਰਿਆਣੇ ਨੂੰ ਜਿਹੜਾ ਪਾਣੀ ਜਾਂਦਾ ਉਹ ਮੈਨਣ ਲੱਗਿਆ ਕੀ ਇਹ ਡੈਮ ਸੇਫਟੀ ਐਕਟ ਜਿਹੜਾ ਅੱਜ ਮਤਾ ਲਿਆਂਦਾ ਗਿਆ ਉਹਦੇ ਖਿਲਾਫ ਇੱਕ ਕਦੇ ਖੜੂਗਾ ਕਿ ਨਹੀਂ ਖੜੂਗਾ ਇਹ ਸਵਾਲ ਆਜਿ। ਇਹ ਕਦੇ ਨਹੀਂ ਖੜਨਾ ਭਰਾਵੋ। ਯਾਦ ਰੱਖਿਓ ਸਿਰਫ ਗਮਰਾਹ ਕੀਤਾ ਗਿਆ ਪੰਜਾਬ ਦੇ ਲੋਕਾਂ ਨੂੰ। ਇਹ ਐਕਟ ਇਹ ਜਿਹੜਾ ਮਤਾ ਪਾਸ ਕਰ ਦਿੱਤਾ ਗਿਆ ਇਹ ਮਤਾ ਕਿਤੇ ਨਹੀਂ ਖੜਨਾ। ਤੁਹਾਨੂੰ ਯਾਦ ਹੋਣਾ ਹੈ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਮਤਾ ਲਿਆਂਦਾ ਸੀ ਦਾ ਜਿਹੜਾ ਪੰਜਾਬ ਪੁਨਰਗਠਨ ਐਕਟਾ ਜੇ ਦੀ ਧਾਰਾ 78 79 ਤੇ 80 ਉਹਦੇ ਖਿਲਾਫ ਇੱਕ ਮਤਾ ਲਿਆਂਦਾ ਸੀ ਉਹ ਮਤੇ ਦਾ ਕੀ ਬਣਿਆ ਕੁਝ ਮਿਲਿਆ ਉਹਦੇ ਚੋਂ ਰੁਲ ਗਿਆ ਜਦੋਂ ਪੰਜਾਬ ਦੀ 50 ਕਿਲੋਮੀਟਰ ਦਾ ਏਰੀਆ ਪੰਜਾਬ ਦਾ ਹਾਜ਼ਰੇ ਨਾਲ ਨਾਲ ਬੀਐਸਐਫ ਦੇ ਅਧੀਨ ਕੀਤਾ ਗਿਆ ਉਹਦੇ ਖਿਲਾਫ ਵੀ ਇੱਕ ਮਤਾ ਲਿਆਂਦਾ ਗਿਆ ਸੀਗਾ ਉਹ ਮਤੇ ਦਾ ਕੁਝ ਬਣਿਆ ਦੂਜੀ ਗੱਲ ਸਵਾਲੇ ਪੈਦਾ ਹੁੰਦਾ ਇਹਨਾਂ ਨੇ ਅੱਜ ਮਤਾ ਲਿਆਂਦਾ ਡੈਮ ਸੇਫਟੀ ਐਕਟ ਜਿਹੜੇ ਕਿ ਡੈਮਾਂ ਦੇ ਸੁਰੱਖਿਆ ਰੱਖਿਆ ਕਰਨ ਦਾ ਜਿਹੜਾ ਕਾਨੂੰਨ ਹੈ ਉਹਦੇ ਖਿਲਾਫ ਮਤਾ ਲਿਆਂਦਾ ਮੈਂ ਪੰਜਾਬ ਸਰਕਾਰ ਨੂੰ ਮਾਨ ਸਾਹਿਬ ਨੂੰ ਜਿੰਨੇ ਦੂਜੇ ਤੀਜੇ ਕਾਂਗਰਸੀ ਬਾਦਲੂ ਵਾਲਾ ਪੁੱਛਣਾ ਚਾਹੁੰਦਾ ਹੈ ਵੀ ਜਨਾਬ ਜਦੋਂ ਪੰਜਾਬ ਦੇ ਡੈਮਾਂ ਦਾ ਪ੍ਰਬੰਧ ਪੰਜਾਬ ਕੋਲੇ ਹੈ ਹੀ ਨਹੀਂ ਤੇ ਫਿਰ ਰੱਖਿਆ ਕਿਹੜੀ ਗੱਲ ਦੀ ਕਰਨੀ ਹੈ ਨਾ ਪੰਜਾਬ ਦੇ ਡੈਮਾਂ ਦਾ ਪ੍ਰਬੰਧ ਪੰਜਾਬ ਕੋਲ ਹੈ ਨਾ ਪੰਜਾਬ ਦੇ ਜਿੰਨੇ ਹੈਡ ਵਰਕਸ ਹੈ ਉਹਦਾ ਪ੍ਰਬੰਧ ਪੰਜਾਬ ਕੋਲ ਹੈ ਇਹਦਾ ਜਦੋਂ ਪੰਜਾਬ ਪੁਨਰਗਠਨ ਐਕਟ ਲਿਆਂਦਾ ਗਿਆ ਸੀਗਾ ਉਹਨਾਂ ਨੇ ਸਾਵਧਾਨ ਜਿਹੜੀ ਧਾਰਾ ਆਉਂਦੀ 78 79 80 ਦੇ ਵਿੱਚ ਸਾਵਧਾਨ ਤੇ ਲਿਖਿਆ ਹੋਇਆ ਹੈ ਕਿ ਡੈਮਾਂ ਦਾ ਪ੍ਰਬੰਧ ਹੈਡ ਵਰਕਸ ਦਾ ਪ੍ਰਬੰਧ ਸੈਂਟਰ ਕੋਲ ਹੈ ਸੈਂਟਰ ਤੈਅ ਕਰੂਗਾ ਕਿ ਨੂੰ ਕਿੰਨਾ ਪਾਣੀ ਦੇਣਾ ਕਿ ਨੂੰ ਕਿੰਨਾ ਪਾਣੀ ਦੇਣਾ ਜਦੋਂ ਆਪਣੇ ਪੰਜਾਬ ਕੋਲੇ ਡੈਮਾਂ ਦਾ ਪ੍ਰਬੰਧ ਨਹੀਂ ਡੈਮ ਦਾ ਕੰਟਰੋਲ ਹੀ ਹੈ ਨਹੀਂ ਤੇ ਰੱਖਿਆ ਕਿਹਨੇ ਕਰਨੀ ਹੈ ਤੇ ਇਹ ਕਿਉਂ ਦਬਰਾ ਕੀਤਾ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ ਜੇ ਇਹਨਾਂ ਨੇ ਗੱਲ ਕਰਨੀ ਸੀ ਤਾਂ ਗੱਲ ਕਰਨੀ ਸੀ ਜਾਂ ਪੰਜਾਬ ਪੁੰਦਰ ਗਠਨ ਐਕਟ ਦੇ ਉੱਤੇ 78 79 80 ਦੀ ਧਾਰਾ ਲਾਈ ਗਈ ਹੈ ਉਹਨੂੰ ਰੱਦ ਕਰਨ ਦੀ ਗੱਲ ਕਰਨੀ ਸੀ ਨਾਲ ਇਹ ਐਂ ਨਹੀਂ ਲੱਤ ਹੁੰਦੇ ਜਦੋਂ ਆਪਾਂ ਮੰਨਦੇ ਆ ਪਾਣੀ ਦਾ ਜਿਹੜਾ ਸਟੇਟ ਸਬਜੈਕਟ ਹੈ ਸਟੇਟ ਦੇ ਹਿੱਸੇ ਆਉਂਦਾ ਪਾਣੀ ਦਾ ਜਿਹੜਾ ਕਾਨੂੰਨ ਆ ਪਰ ਜਦੋਂ ਸੈਂਟਰ ਤੇ ਕੋਈ ਸਟੇਟ ਕੋਈ ਸੂਬਾ ਦੋ ਕਾਨੂੰਨ ਬਣਾ ਲਏ ਜਾਂਦੇ ਆ ਤਾਂ ਉਹਨਾਂ ਦੇ ਵਿੱਚੋਂ ਸੰਵਿਧਾਨ ਕਹਿੰਦਾ ਵੀ ਸੈਂਟਰ ਵਾਲਾ ਹੀ ਕਾਨੂੰਨ ਜਿਹੜਾ ਉਹ ਲਾਗੂ ਹੋਊਗਾ ਤੇ ਮੰਨਿਆ ਜਾਊਗਾ ਫਿਸਲੇ ਬੇਤੁਕੀਆਂ ਗੱਲਾਂ ਨੇ ਇਹਦਾ ਕੋਈ ਅਰਥ ਨਹੀਂ ਹੈਗਾ ਅੱਜ ਜੋ ਇਹਨਾਂ ਨੇ ਖੱਜਲਖਵਾਰ ਉੱਤੇ ਆਪਣਾ ਜੋ ਇਹਨਾਂ ਨੇ ਕੀਤਾ ਡਰਾਮਾ ਬੀ ਅਸੀਂ ਇੱਕ ਬੂੰਦ ਨਹੀਂ ਜਾਣ ਦੇਣੀ ਜੀ ਇਹ ਡਰਾਮਾ ਬਹੁਤ ਕਰ ਰਹੇ ਆ ਅਸੀਂ ਇੱਕ ਬੂੰਦ ਨਹੀਂ ਜਾਣ ਦੇਣੀ ਪੰਜਾਬ ਕੋਲ ਤਾਂ ਪਾਣੀ ਹੈ ਨਹੀਂ ਗੱਲ ਬੂੰਦ ਦੇਣੀ ਨਾ ਦੇਣੀ ਦੀ ਗੱਲ ਨਹੀਂ ਗੱਲ ਇਹ ਨਹੀਂ ਕਿ ਪੰਜਾਬ ਕੋਲੇ ਪਾਣੀ ਹੈ ਨਹੀਂ ਗੱਲ ਮੁੱਦੇ ਤੇ ਆਓ ਕਿ ਇੰਨਾ ਪਾਣੀਆਂ ਦੇ ਉੱਤੇ ਪੰਜਾਬ ਦਾ ਹੱਕ ਹੈ ਕਿਉਂਕਿ ਪੰਜਾਬ ਲੋਰ ਰਿਪਨ ਸਟੇਟ ਹੈ ਅਪਰ ਰਿਪਨ ਸਟੇਟ ਹਿਮਾਚਲ ਹੈ ਪਹਾੜਾਂ ਦੇ ਵਿੱਚ ਕਦੇ ਪਾਣੀ ਨਾ ਰੁਕਿਆ ਨਾ ਰੁਕਿਆ ਜਾ ਸਕਦਾ ਜਿਹੜੀ ਸਟੇਟ ਦਾ ਜਿਹੜੀ ਧਰਤੀ ਦਾ ਨੁਕਸਾਨ ਪਾਣੀ ਕਰਦਾ ਦਰਿਆ ਕਰਦੇ ਆ ਉਸੇ ਧਰਤੀ ਦਾ ਹੱਕ ਉਹਨਾਂ ਪਾਣੀਆਂ ਤੇ ਹੁੰਦਾ ਇਹ ਜਿਹੜਾ ਰੈਪਰਨ ਸਿਧਾਂਤ ਆ ਦੁਨੀਆ 'ਚ ਲਾਗੂ ਹੁੰਦਾ ਹੈ ਇਸ ਸਿਧਾਂਤ 'ਤੇ ਦੁਨੀਆ ਭਰ ਦੇ ਪਾਣੀਆਂ ਦੀ ਵੰਡ ਹੋਈ ਆ ਭਾਰਤ ਦੇ ਵਿੱਚ ਵੰਡ ਹੋਈ ਆ ਕਵੇਰੀ ਨਦੀ ਦੀ ਵੰਡ ਹੋਈ ਆ ਬ੍ਰह्मਦਰਿਆ ਦੀ ਵੰਡ ਹੋਈ ਆ ਜਿਹੜੀ ਸਿੰਧ ਸਿੰਧੂ ਜਲ ਜਿਹੜਾ ਸੀ ਹੁਣ ਤੱਕ ਆ ਸੀ ਉਹ ਇਹਦੇ ਤਹਿਤ ਵੰਡਿਆ ਗਿਆ ਕੱਲ ਇਹ ਕਰਨੇ ਚਾਹੀਦੇ ਵੀ ਸਾਡਾ ਜਾਂ ਰਾਜਸਥਾਨ ਨੂੰ ਪਾਣੀ ਜਾ ਰਿਹਾ ਜਾਂ ਹੋਰ ਸੂਤਿਆਂ ਨੂੰ ਪਾਣੀ ਜਾ ਰਿਹਾ ਉਹਦੀ ਰੈਲਟੀ ਦੀ ਗੱਲ ਕੀਤੀ ਗਈ ਜਿਹੜਾ ਪੈਸਾ ਪੰਜਾਬ ਦਾ ਪੰਜਾਬ ਨੂੰ ਮਿਲਦਾ ਰਿਹਾ ਰਾਜਸਥਾਨ ਨੂੰ ਪਾਣੀ ਦਾ ਜਾਂਦਾ ਜਿਹੜਾ ਪਾਣੀ ਹੈ ਉਹ ਉਹਦੇ ਪੈਸੇ ਮੰਗੇ ਗਏ ਉਹਦੀ ਗੱਲ ਕੀਤੀ ਗਈ ਜਾਂ ਇਹ ਗੱਲ ਕੀਤੀ ਗਈ ਵੀ ਨਹੀਂ ਜੇ ਪਾਣੀ ਸਾਡਾ ਹੱਕ ਹੈ ਸੀ ਕਿਉਂ ਦੇ ਕੇ ਹੁਣ ਇਹਨਾਂ ਦਾ ਇੱਕ ਉਹ ਅਮਨ ਲੋੜਾ ਜੀ ਨੇ ਆਪਣੇ ਮંત્રી ਸਾਹਿਬ ਉਹ ਕਹ ਰਿਹਾ ਜੀ ਧੌਂਡ ਤੇ ਕਿੱਦਾਂ ਰੱਖ ਕੇ ਨਹੀਂ ਪਿਆਰ ਨਾਲ ਜੋ ਮਰਜੀ ਲੈ ਲਓ ਹੱਥੋਂ ਨਹੀਂ ਛੱਡਣੀ ਜੇ ਦੋ ਗੱਲ ਹੋ ਗਈ ਵੀ ਜਦੋਂ ਕੋਈ ਬੰਦਾ ਕਹਿੰਦਾ ਚਾਰ ਮਾਰਦਾ ਚਪੇੜਾਂ ਉਹ ਮੋੜੋ ਮਾਰਾ ਬੰਦਾ ਕੁਝ ਕਰਨ ਯੋਗ ਦਾ ਹੁੰਦਾ ਨਹੀਂ ਉਹ ਕਹਿੰਦਾ ਕਿਉਂ ਕੁੱਟੀ ਜਾਣਾ ਤੂੰ ਮੈਨੂੰ ਆਹੀ ਗੱਲ ਪਿਆਰ ਨਾ ਕਹਿ ਦਿੰਦਾ ਮੈਂ ਤੈਨੂੰ ਪਹਿਲੇ ਹੀ ਲੈ ਦਿੰਦਾ ਉਹ ਗੱਲ ਇੰਨਾ ਜੀ ਹੈ ਉਹ ਸਾਰੇ ਸੈਕਟਰ ਦੇ ਆਪਾਂ ਸੈਂਟਰਲਾਈਜ਼ ਹੋ ਗਈਆਂ ਸਾਰੀਆਂ ਬਾਬਲਾਂ ਕੇਂਦਰ ਨੇ ਸਭ ਆਪਣੇ ਹੱਥ ਕਰ ਦਿਆ ਗੱਲ ਹੋ ਰਹੀ ਹੈ ਫੈਡਰਲਿਜ਼ਮ ਦੀ ਰਾਜਾਂ ਦੇ ਵੱਧ ਅਧਿਕਾਰਾਂ ਦੀ ਜਦੋਂ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਹੁੰਦੀ ਹੈ ਰਾਜਾਂ ਤੇ ਹੱਕਾਂ ਤੇ ਡਾਕਿਆਂ ਦੀ ਗੱਲ ਹੁੰਦੀ ਹੈ ਜਦੋਂ ਕਸ਼ਮੀਰ ਨੂੰ ਤੋੜਿਆ ਜਾਂਦਾ ਹੈ ਕਸ਼ਮੀਰ ਨੂੰ ਦੋ ਤਿੰਨ ਥਾਂ ਹੀ ਵੰਡ ਦਿੱਤਾ ਜਾਂਦਾ ਹੈ ਉਦੋਂ ਕੇਜਰੀਵਾਲ ਭਵੰਤਮਾਨ ਦਾ ਜਿਹੜਾ ਭਾਈ ਬੌਸ ਹੈ ਉਹ ਜਾ ਕੇ ਸੈਂਟਰ ਦੀ ਸਰਕਾਰ ਨਾਲ ਖੜ ਜਾਂਦਾ ਹੈ ਕਿ ਤੁਸੀਂ ਸਹੀ ਫੈਸਲਾ ਕੀਤਾ ਜਦੋਂ ਹਰਿਆਣੇ ਦੀਆਂ ਵੋਟਾਂ ਹੁੰਦੀਆਂ ਨੇ ਪਤਾੰਦੇਵ ਹਰਿਆਣੇ 'ਚ ਵੋਟਾਂ ਲੈਣੀਆਂ ਨੇ ਉਦੋਂ ਕੇਜਰੀਆ ਸਾਹਿਬ ਜਨਾਬ ਹਰਿਆਣੇ ਚ ਆ ਕੇ ਕਹਿੰਦੇ ਆ ਕਿ ਅਸੀਂ ਤੁਹਾਨੂੰ ਪਾਣੀ ਦੇਵਾਂਗੇ ਜਦੋਂ ਦਿੱਲੀ ਦੀਆਂ ਚੋਣਾਂ ਹੁੰਦੀਆਂ ਨੇ ਦਿੱਲੀ ਦੀਆਂ ਚੋਣਾਂ ਤੋਂ ਪਹਿਲਾਂ ਕੇਜਰੀਵਾਲ ਦਿੱਲੀ ਦੇ ਵਿੱਚ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਪਾਣੀ ਲੈ ਕੇ ਦੇਵਾਂਗੇ ਪੰਜਾਬ ਤੋਂ ਹਿਮਾਚਲ ਤੋਂ ਸਤਲੁਜ ਦਾ ਦੂਜੇ ਦਰਿਆ ਮਾਦਾ ਰਾਵੀ ਦਾ ਵਾਸਤ ਜਦੋਂ ਪਤਾ ਲੱਗਿਆ ਵੀ ਹਿਮਾਚਲ ਦਿੱਲੀ ਤੇ ਸਾਫ਼ ਹੋ ਗਏ ਹਰਿਆਣੇ ਤੇ ਸਾਫ਼ ਹੋ ਗਏ ਬੱਜਾ ਖੁੱਜਾ ਪੰਜਾਬ ਹੈ ਤੇ ਇਹਨਾਂ ਨੇ ਇੱਕ ਡਰਾਮਾ ਖੇਡਿਆ ਮੈਂ ਮਾਨ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਨਾਬ ਜਿਹੜਾ 4 ਅਪ੍ਰੈਲ ਤੋਂ 4000 ਕਿਊਸਕ ਪਾਣੀ ਤੁਸੀਂ ਛੱਡਿਆ ਬਾਦੂ ਹਰਾਰੇ ਨੂੰ ਉਹ ਕਿਹਦੇ ਕਹਿਣ ਤੇ ਛੱਡਿਆ ਕਿਉਂ ਦੱਸਿਆ ਪੁੱਛਿਆ ਜਦੋਂ 2020 ਦੇ ਵਿੱਚ ਇਹ ਜਿਹੜਾ ਕਾਨੂੰਨ ਆਉਂਗਾ ਡੈਮ ਸੇਫਟੀ ਕਾਨੂੰਨ ਬਣਦਾ ਤੁਸੀਂ 3 ਸਾਲ 3.5 ਸਾਲ ਹੋ ਗਏ ਸਰਕਾਰ ਨੂੰ ਤੁਹਾਡੀ ਨੂੰ ਕੋਈ ਉਹਦੇ ਖਿਲਾਫ ਸੀ ਕੋਈ ਚਾਰਾ ਜੋਈ ਕੀਤੀ ਕੋਈ ਹਾਈ ਕੋਰਟ ਕੋ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਵੀ ਹੋਰ ਕੁਛ ਕੀਤਾ ਸਿਰਫ ਆ ਡਰਾਮਾ ਰੱਖਣ ਦੇ ਲਈ ਕਿ ਅਸੀਂ ਬਸ ਹੁਣ ਬਾਵਾ ਖੜਾ ਲਗੇ ਕਿਉਂਕਿ ਇਹਨਾਂ ਦੇ ਸਿੱਖਿਆ ਕ੍ਰਾਂਤੀ ਦੀ ਭੂਕ ਨਿਕਲ ਗਈ ਇਹਨਾਂ ਦੀ ਆ ਨਸ਼ਿਆਂ ਵਿਰੁੱਧ ਜੁੱਧ ਉਹਦੀ ਭੂਕ ਨਿਕਲ ਗਈ ਇਹਨਾਂ ਨੇ ਸੋਚਿਆ ਵੀ ਆ ਹੁਣ ਮੌਕਾ ਹੈ ਤੇ ਜਿੰਨੇ ਕੈਪਟਨ ਦੇ ਬੋਰਡ ਲਾ ਕੇ ਸੀਗੇ ਥਾਂ ਥਾਂ ਪੰਜਾਬ ਦੇ ਗੇ ਪਾਣੀਆਂ ਦਾ ਰੱਖਾ ਕੈਪਟਨ ਹੂੰ ਭਾਈ ਸਾਹਿਬ ਇਹ ਨੇ ਸ਼ੁਰੂ ਕਰਤਾ ਆ ਤਾਂ ਹੁਣ ਦਿਖਾਉਣਾ ਮੈਂ ਆ ਜਨਾਬ ਦੀਆਂ ਰੀਲਾਂ ਬਣਨੀਆਂ ਸ਼ੁਰੂ ਹੋ ਗਈਆਂ ਹੁਣ ਇਹ ਚੈਨਲ ਵਿੱਚ ਲਾਇਆ ਜਾਇਆ ਕਰਨੀ ਜਾਂ ਦੇ ਸੁਣ ਲਿਓ ਮੜਾ ਜਾ ਧਿਆਨ ਨਾ ਦੇਖ ਰਿਓ ਦੁਬਾਰਾ ਫੇਰ ਦੇਖ ਲਿਓ ਹਮਾਨ ਸਾਹਿਬ ਦੀ ਘੜੀ ਲਾਉਣ ਵਾਲਾ ਗਿਆ ਕਿ ਮਾਨ ਸਾਹਿਬ ਬੀਬੀ ਜੀ ਪਾਖੜਾ ਬਿਆਸ ਉੱਥੇ ਜਾ ਕੇ ਡੈਮ ਦੇ ਉੱਤੇ ਤੇ ਪਾਣੀ ਰੋਕਤਾ ਕਹਿੰਦੇ ਜੀ ਆ ਚੱਕੋ ਜੀ ਐ ਫੱਟਾ ਸਿੱਟ ਰਹੇ ਆ ਵੀ ਲੋ ਜੀ ਮਾਨ ਸਾਹਿਬ ਨੇ ਕਮਾਲ ਕਰਤੀ ਹੁਣੇ ਰੀਲਾਂ ਚੱਲਣਗੀਆਂ ਬੋਰ ਲੱਗਣਗੇ ਪੰਜਾਬ ਦੇ ਬੱਚਾ ਪਾਣੀਆਂ ਦਾ ਰਖਵਾਲਾ ਪੰਜਾਬ ਦਾ ਫਖਤਰ ਭਵਨ ਸਿਉਮਾ ਉਨੇ ਡਰਾਮਾ ਸ਼ੁਰੂ ਹੋ ਜਾਣਾ ਸੋ ਭਰਾਓ ਮਸਲਾ ਪੰਜਾਬ ਦੇ ਲੋਕੋ ਇਹ ਅਸੀਂ ਜਿੰਨਾ ਚਿਰ ਇਹਨੂੰ ਸਮਝਦੇ ਰਹਿਨਾ ਕਹਾਣੀ ਵੀ ਪੰਜਾਬ ਨੂੰ ਕਿਵੇਂ ਸੈਂਟਰ ਨੇ ਜਿਹੜੀ ਮਰਜ਼ੀ ਸਰਕਾਰ ਹੋਵੇ ਸੈਂਟਰ ਚ ਅੱਜ ਬੀਜੇਪੀ ਆ ਪਹਿਲਾਂ ਕਾਂਗਰਸ ਸੀ ਹਮੇਸ਼ਾ ਪੰਜਾਬ ਨਾਲ ੱਟਕਾ ਹੁੰਦਾ ਇਦਰੀਆ ਪਰ ਅੱਜ ਵੀ ਲੋਕਾਂ ਨੂੰ ਅਸਲ ਗੱਲ ਦੱਸਣ ਦੀ ਬਜਾਏ ਅਸਲ ਮੁੱਦੇ ਤੇ ਲੜਨ ਦੀ ਬਜਾਏ ਅਜਰ ਨੇ ਉਦਦੀਆਂ ਮਾਰਦੇ ਫਿਰਦੇ ਆ ਬੂੰਦਰੀ ਦੇੜੀ ਕਰਮਾਨੀਆਂ ਕਰਦੇ ਆਂਗੇ ਪੰਜਾਬੀ ਬਹੁਤ ਕੈਂਟ ਹੁੰਦੇ ਆ ਅਜ ਦਾ ਨੱਕੇ ਪਰਲ ਪੱਛੇ ਬੰਦਾ ਮਾਰ ਦਿੰਨੇ ਆਂ ਅਸਲ ਭਵੰਤ ਦਾ ਜੋਰ ਇੱਕੋ ਹੀ ਦਰ ਚ ਲੱਗਿਆ ਕਿ ਵਿਰੋਧੀ ਨੂੰ ਨੀਵਾ ਕਿਵੇਂ ਦਿਖਾਉਣਾ ਦੇਖੋ ਕਿੰਨਾ ਹੰਕਾਰ ਝਲਕਦਾ ਬੰਦੇ ਦੀਆਂ ਗੱਲਾਂ ਚੋਂ ਵਿਧਾਨ ਸਭਾ ਚ ਕਿਵੇਂ ਬੋਲਦਾ ਹੈ ਨਾ ਕਿਸ ਤਰੀਕੇ ਨਾਲ ਵਿਰੋਧੀ ਧਰ ਦੇ ਜਿਹੜੇ ਬੰਦੇ ਨੇ ਲੀਡਰ ਨੇ ਉਹਨੂੰ ਕਿਵੇਂ ਬੋਲਿਆ ਜਾ ਰਿਹਾ ਕਾਰਕ ਕਿ ਮੈਂ ਸਾਨੂੰ ਦੱਬ ਕੇ ਰੱਖਣਾ ਸਾਨੂੰ ਨੀਵਾ ਦਿਖਾਉਣਾ ਮੈਂ ਆਪਣੇ ਆਪ ਨੂੰ ਕੈਂਟ ਦਿਖਾ ਲਈ ਮੈਂ ਬਹੁਤ ਕੈਂਟ ਮੰਦਿਆਂ ਕਾਂਗਰਸੀ ਬਹੁਤ ਵੱਡੇ ਦੁਸ਼ਮਣੇ ਗਦਾਰ ਨੇ ਮੰਦਿਆਂ ਬਾਜ਼ਾੜਾਂ ਨੇ ਬਹੁਤ ਵੱਡੀਆਂ ਗਦਾਰੀਆਂ ਕੀਤੀਆਂ ਨੇ ਪੰਜਾਬ ਨਾਲ ਪੰਜਾਬ ਦੇ ਹੱਕਾਂ ਲੈ ਕੇ ਕਦੇ ਕੋਈ ਰਾਜਧਾਨੀ ਬਾਰੇ ਬੋਲਿਆ ਅਜੇ ਤੱਕ ਨਹੀਂ ਹੋ ਕੇ ਚੁੱਪ ਨਮੀ ਪਰ ਜਿਹੜਾ ਤੂੰ ਕੰਮ ਕਰ ਰਿਹਾ ਤੂੰ ਕਹਿੰਦਾ ਕਿ ਕਾਂਗਰਸਾਂ ਦੇ ਕੰਡੇ ਬੀਜੇ ਮੰਦਿਆਂ ਕੰਡੇ ਬੀਜਿਆ ਚੱਕ ਚੁਗੇ ਨਹੀਂ ਗਏ ਪਰ ਮਾਨ ਸਾਹਿਬ ਜਿਹੜੇ ਤੂੰ ਖੂਪ ੱਟ ਰਹਿਆ ਪੰਜਾਬ ਦੇ ਦੇ ਕੇ ਜਿਹੜੇ ਖੱਫ ਤੇ ਤੂੰ ੱਟ ਰਹਿਆ ਪੰਜਾਬ ਦੇ ਵਿੱਚ ਏ ਵੀ ਬਹੁਤ ਵੱਡਾ ਖਮਿਆਜਾ ਇਹ ਨੂੰ ਪੰਜਾਬ ਨੂੰ ਭੁਗਤਣਾ ਪੈਣਾ ਹੈ ਕਿ ਤੂੰ ਕੇਂਦਰ ਦੇ ਹੱਥਾਂ 'ਚ ਖੇਡ ਰਿਆ ਹੈ। ਉਹਨਾਂ ਦੀ ਕਟਪੁਤਲੀ ਬਣ ਕੇ ਤੂੰ ਨੱਚ ਰਿਹਾ। ਜੋ ਉਹ ਕਰਾਉਂਦੇ ਨੇ ਆਹ ਤੂੰ ਨਮਾਜ ਪ੍ਰਮਾਣਜਾਲੀ ਕਰਤਾ ਕਿ ਪੰਜਾਬ 'ਚ ਕੋਈ ਧਰਨਾ ਨਹੀਂ ਲੱਗੂ, ਕੋਈ ਮਜਾਰਾ ਨਹੀਂ ਲੱਗੂਗਾ, ਹੋਊਗਾ। ਹਰ ਬੰਦੇ ਦਾ ਇੱਕ ਹਰ ਇਨਸਾਨ ਦਾ ਇੱਕ ਇਸ ਸੰਸਾ ਦਾ ਇੱਕ ਹੱਕ ਹੈ ਕਿ ਉਹ ਸ਼ਾਂਤਮਈ ਤਰੀਕੇ ਨਾਲ ਆਪਣਾ ਰੋਹ ਜਾਰ ਕਰ ਸਰਾ ਤੁਮ ਉਹਦੇ ਖਿਲਾਫ ਵੀ ਪ੍ਰਮਾਣ ਜਾਰੀ ਕਰਤੇ ਕਿਸਾਨਾਂ ਨੂੰ ਘੂਕਰਾਂ ਦੇ ਵੇਲੇ ਰਬੰਧ ਕਰਤੇ ਥਾਂ ਥਾਂ ਦੇ ਕੋਲ ਦੇ ਚ ਤਸੜਾ ਦੇ ਚਪੇ ਚਪੇ ਤੇ ਕਿ ਅਸੀਂ ਕਿਸੇ ਨੂੰ ਜਾਣ ਨਹੀਂ ਦੇਣਾ ਸ਼ੰਭੂ ਵੱਲ ਸ਼ੰਭੂ ਕਿਉਂ ਜਾਣਾ ਚਾਹੁੰਦੇ ਆ ਪਤਾ ਕਿਸਾਨ ਕਿਉਂਕਿ ਕਿਸਾਨਾਂ ਦੀਆਂ ਕਈ ਲੱਖਾਂ ਦੀਆਂ ਟਰਾਲੀਆਂ ਚੋਰੀਆਂ ਕੀਤੀਆਂ ਛੋਡੇ ਬੰਦਿਆਂ ਨੇ ਛੋਡੇ ਇੱਕ ਐਮਐਲਏ ਦਾ ਕਰਲਾਲ ਸਿੰਘ ਨੌਰ ਦਾ ਨਾਮ ਹੋ ਗਿਆ ਜੀ ਕਿ ਉਹਨਾਂ ਦੇ ਬੰਦੇ ਟਰਾਲੀਆਂਾਂ ਚੋਰੀ ਕੀਤੀਆਂ ਕਿਸਾਨ ਨੇ ਸਾਡੇ ਜਿੰਨਾ ਸਮਾਨ ਚੋਰੀ ਹੋਇਆ ਸਾਡੀਆਂ ਟਰਾਲੀਆਂਾਂ ਚੋਰੀ ਹੋਈਆਂ ਅਸੀਂ ਉਹਦੇ ਲਈ ਸ਼ੰਗੂ ਜਾਣਾ ਚਾਹੁੰਨੇ ਥਾਣੇ ਕੋਲੇ ਜਾਣਾ ਚਾਹੁੰਨੇ ਪਰ ਉਹ ਵੀ ਕਹਿੰਦਾ ਕਿ ਨਹੀਂ ਕੋਈ ਧਰਨਾ ਨਹੀਂ ਕੋਈ ਮੁਜ਼ਾਹਰਾ ਨਹੀਂ ਬਹਾਨਾ ਤੂੰ ਕੀ ਲੈ ਰਿਹਾ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਜਦੋਂ ਤੁਸੀਂ ਧਰਨੇ ਲਾਉਂਦੇ ਰਹੇ ਹੋ ਮੁਜ਼ਾਹਰੇ ਕਰਦੇ ਰਹੇ ਹੋ ਕੇਜਰੀਵਾਲ ਚੱਕੇ ਵੇਲੇ ਜਾ ਜਿਹੜੇ ਤੁਹਾਡੇ ਦੂਜੇ ਤੀਜੇ ਲੀਡਰ ਚੱਕੇ ਆ ਦਿੱਲੀ ਦੇ ਵਿੱਚ ਤੁਸੀਂ ਸ਼ਰਤਾਂ ਦੇ ਉੱਤਰ ਦੇ ਰਹੇ ਤੁਸੀਂ ਕੀ ਕਰਦੇ ਰਹੇ ਜਿਹੜੀ ਪਾਰਟੀ ਨਿਕਲੀ ਧਰਨਾ ਚਾਹਾਂ ਉਹ ਪਾਰਟੀ ਅੱਜ ਕਿਹਦੀ ਧਰਨਾ ਨਹੀਂ ਲਾਉਣ ਦਿੰਦਾ ਬੰਦਾ ਕਹਿੰਦਾ ਜਿਹੜਾ ਬੰਦਾ ਕਦੇ ਕਿਸਾਨਾਂ ਦੇ ਧਰਨਾ ਚ ਵੱਡੇ ਵੱਡੇ ਬੋਰਡ ਲੈ ਕੇ ਬੈਠਾ ਹੁੰਦਾ ਸੀਗਾ ਤਕਤੀਆਂ ਫੜ ਕੇ ਝੰਡੇ ਫੜ ਕੇ ਕਿਸਾਨਾਂ ਦੇ ਕਿ ਮੈਂ ਕਿਸਾਨਾਂ ਦਾ ਪੁੱਤ ਆ ਮੈਂ ਨਾਲ ਐ ਉਹ ਅੱਜ ਕਹਿੰਦਾ ਕਿ ਸਾਨੂੰ ਥੋਣ ਘਰੋਂ ਵੀ ਨਿਕਲ ਦੇ। ਪਰ ਨਹੀਂ ਸਾਡੇ ਲੋਕ ਨਹੀਂ ਸਮਝਣਗੇ ਬਾਰ ਬਾਰ ਬੰਨੂ ਆਪਣੇ ਪੰਜਾਬ ਦੇ ਲੋਕਾਂ ਦੇ ਗੁੱਸੇਸ ਕਰਕੇ ਹੁੰਦਾ ਕਿ ਲੋਕੋ ਨਹੀਂ ਤੁਸੀਂ ਮੁੱਦਿਆਂ ਨੂੰ ਨਾ ਕਦੇ ਪਹਿਲਾਂ ਸਮਝਿਆ ਨਾ ਕਦੇ ਹੁਣ ਸਮਝਣਾ ਤੁਸੀਂ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਮੌਕੇ ਤੇ ਹਾਲਾਤ ਦੇਖਦੇ ਹੋ ਧੜੇ ਸਾਨੂੰ ਪਿਆਰੇ ਹੋ ਜਾਂਦੇ ਆ ਆਪਣੇ ਹਿੱਤ ਸਾਨੂੰ ਪਿਆਰੇ ਹੋ ਜਾਂਦੇ ਆ ਲਾਲ ਤੁਹਾਡੇ ਅੱਗੇ ਆ ਜਾਂਦੇ ਆ ਤੁਸੀਂ ਨਾ ਪਾਣੀ ਦੀ ਗੱਲ ਨਾ ਕਿਸੇ ਕਿਸਾਨੀ ਦੀ ਗੱਲ ਨਾ ਮਦੂਰਾ ਦੀ ਗੱਲ ਕਿਸੇ ਹੱਕ ਦੀ ਗੱਲ ਤੁਸੀਂ ਨਹੀਂ ਕਰਦੇ ਇਨਾ ਮੁੱਦਿਆਂ ਨੂੰ ਕੋਈ ਦਣਾ ਦੇਣਾ ਐ ਹੀ ਨਹੀਂ ਤੁਸੀਂ ਇੱਕ ਬੂੰਦ ਪਾਣੀ ਨਹੀਂ ਜਾਣ ਦੇਣਾ ਕਹਿੰਦੇ ਅਸੀਂ ਦੂਜੇ ਪਾਸੇ ਆਜੋ ਜਿਹੜੀ ਬੂੰਦ-ਬੂੰਦ ਪੰਜਾਬ ਦੀ ਤੁਸੀਂ ਜ਼ਹਿਰੀਲੀ ਕਰਦੀ ਪਾ ਕੇ ਕੈਮੀਕਲ ਉਹ ਜੱਡਾ-ਬੁੱਡਾ ਦਰਿਆ ਸਾਰਾ ਸਤਲੁਜ ਪੈਂਦਾ ਕਿ ਉਹ ਮਾਰ ਤੇ ਰਾਸਥਾਨ ਤੱਕ ਦੇ ਲੋਕ ਸੀ ਸਾਰੇ ਪੰਜਾਬ ਦੇ ਪਾਣੀਆਂ ਦਾ ਸੈਂਪਲ ਫੇਲ ਹੋ ਚੁੱਕਿਆ ਹੈ ਨਵੀਂ ਫੈਕਟਰੀ ਲੱਗ ਰਹੀ ਹੈ ਭਾਂਸਾ ਤੇਰੀ ਸਰਕਾਰ ਦੇ ਵਿੱਚ ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ ਰਾਣਾ ਗੁਰਜੀਤ ਜਿਹੜੀ ਜਿਹੜੀ ਕਾਰਖਾਨੇ ਦਾ ਹਿੱਸੇਦਾਰ ਹੈ ਕੱਲ ਅਸੀਂ ਬੰਦਾ ਤੂੰ ਕਹਿੰਦਾ ਸਿਰਾਲੇ ਮੇਲੇ ਨਹੀਂ ਰਾਹ ਮਿਲ ਕੇ ਗੇਮ ਖੇਡ ਰਹੇ ਤੋਣ ਲਵਾ ਰਿਹਾ ਤੇਰਾ ਪ੍ਰਸ਼ਾਸਨ ਉੱਤੇ ਧੱਕੇ ਨਾਲ ਉਹਦੇ ਲੋਕਾਂ ਨੂੰ ਤੋਕਾ ਰਿਹਾ ਸੀ ਜਿਹੜਾ ਚਹਿਰਾ ਤੁਸੀਂ ਪਾਣੀ ਚ ਪਾਤੀਆਂ ਲੋਕ ਮਰ ਰਹੇ ਆ ਉਹਦੇ ਬਾਰੇ ਵੀ ਗੱਲ ਕਰ ਸੋ ਡਰਾਮਿਆਂ ਦੀ ਸਰਕਾਰ ਹੈ ਇਹ ਦੇਖਦੇ ਵੀ 2-4 ਦਿਨ ਸੋਸ਼ਲ ਮੀਡੀਆ ਦੇ ਡਰਾਮਾ ਕਿਹੜਾ ਚੱਲੂਗਾ ਉਹ ਸੁਭੂਆ ਛੱਡ ਦਿੰਦੇ ਆ ਉਹ ਗੱਲ ਦੀ ਛੱਡ ਦਿੰਦੇ ਆ ਲੋਕ ਉਧਰ ਉੱਜੇ ਰਹਿੰਦੇ ਆ ਅਸਲ ਮੁੱਦੇ ਤੇ ਨਾਂ ਭਰਾਉ ਹੋਇਆ ਹੁਣ ਅੱਜ ਨਾਂ ਉਹਨੇ ਕੱਲ ਇਹਦੋਂ ਧਿਆਨ ਹੀ ਕੋਈ ਨਹੀਂ ਉਹਨਾਂ ਦਾ ਕਿ ਭਾਗੇ ਪੁਰਾਣੇ ਦਾ ਐਮਐਲਏ ਆ ਸੁਖਮਾਨ ਵਾਲਾ ਉਹ ਕਹਿੰਦਾ ਜੀ ਆ ਬੀਬੀਐਮ ਵਾਲੀ ਬੀਬੀਐਮਬੀ ਵਾਲੀ ਕੀ ਆ ਕਾਪੀ ਪਾੜ ਰਹਾ ਜੀ ਮੈਂ ਕਾਪੀਆਂ ਪਾੜ ਨਾਲ ਕੀ ਹੋ ਜੂਗਾ ਉਹੀ ਡਰਾਮੇ ਕਰੀ ਜਾਂਦਾ ਹੈ ਜੇ ਹੋਲ ਨੇ ਰੱਖ ਲਓ ਮੈਂ ਲੂਈ ਵੀ ਡਰਾਮੇ ਕਰੀ ਜਾਂਦੇ ਆ ਐ ਨਹੀਂ ਕੋਈ ਕਾਪੀਆਂ-ਕਾਪੀਆਂ ਪਾੜਨ ਨਾਲ ਹੱਲ ਹੋਣੇ ਅਗਲੇ ਨੇ ਮਾੜੀ ਜਿਹੀ ពੁਰਕੀ ਦਿੱਤੀ ਅਗਲੇ ਜਾ ਕੇ ਕੋਰਟ ਤੇ ਲੈ ਕੇ ਕੰਮ ਵੀ ਤੁਸੀਂ ਉੱਥੇ ਪੁਲਿਸ ਕਿਵੇਂ ਲਾਈ ਹੈ ਤੇ 나ਗਰਾਲ ਮੁੱਖ ਮੰਤਰੀ ਦਾ ਬਿਆਨ ਆਗਾ ਪੁਲਿਸ ਅਜੇ ਪਿੱਛੇ ਟਰਾਲੀ ਕੱਲੋ ਸੁਪਰੀਮ ਕੋਰਟ ਨੇ ਕਹਦਾ ਵੀ ਬੰਦੇ ਦੇ ਪੁੱਤ ਬਣ ਕੇ ਪਾਣੀ ਛੱਡਾ ਓਏ ਦੇਦਾ ਫਰਲਤਾ ਕਿੰਨੀ ਜਾਨ ਹੈ ਤੁਸੀਂ ਲੜਪਾਉਂਗੇ ਉੱਥੇ ਜਾ ਕੇ ਖੜ੍ਹ ਜਾਵੋਗੇ ਫਿਰ ਹਾਂ ਠੀਕ ਹੈ ਸਪੀਕਰ ਬੋਰਡ ਨੇ ਕਹਿਤਾ ਹੀ ਸਕਣਾ ਪੈਣਾ ਪਾਣੀ ਪਾਣੀ ਦਾ ਤੁਸੀਂ ਪਹਿਲੇ ਹੀ ਛੱਡ ਰਹੇ ਹੋ ਇੱਕ ਤਰੀਕੇ ਨਾਲ ਤੁਸੀਂ ਮੰਨ ਚੁੱਕੇ ਹੋ ਇਹ ਗੱਲ ਸਾਰੀਆਂ ਪਾਰਟੀਆਂ ਬਾਦਰ ਕਾਂਗਰਸੀ ਭਾਜਪਾ ਤੇ ਆਜਰ ਬੱਕਰ ਪਾਰਟੀ ਵਾਲੇ ਵੀ ਇਹ ਮੰਨ ਚੁੱਕੇ ਆ ਇਸ ਦਲ ਦੇ ਮੋਹਰ ਲਾ ਚੁੱਕੇ ਹਾਂ ਵੀ ਜਿਹੜਾ ਪਾਣੀ ਜਾ ਰਿਹਾ ਬਾਕੀ ਸੂਬਿਆਂ ਨੂੰ ਸਹੀ ਜਾ ਰਿਹਾ ਜੀ ਕੋਈ ਗੱਲ ਨਹੀਂ ਜਾਣਦੇ ਜੀ ਉਹਦੇ ਸਾਡੀ ਸਹਿਮਤੀ ਆ ਕੋਈ ਗੱਲ ਜਾਣਦੇ ਦੂਜੇ ਪਾਸੇ ਕਿਹਨਾਂ ਪੰਜਾਬ ਕੋਲ ਪਾਣੀ ਨਹੀਂ ਇਹ ਦੋਗਣੀ ਨੀਤੀ ਨਾ ਆਪ ਸਹੀ ਮੁੱਦੇ ਤੇ ਆਓ ਸਿੱਧਾ ਹੋ ਕੇ ਸੈਂਟਰ ਦੀ ਅੱਖ ਚੱਕ ਪਾਈ ਗੱਲ ਕਰੋ ਵੀ ਜੇ ਦੁਨੀਆ ਦੇ ਵਿੱਚ ਜੇ ਭਾਰਤ ਦੇ ਵਿੱਚ ਪਾਣੀਆਂ ਦੀ ਵੰਡ ਰੈਪਰਸਨਾ ਦੇ ਮੁਤਾਬਕ ਦੇ ਪੰਜਾਬ ਦੀ ਵੰਡ ਕਿਉਂ ਨਹੀਂ ਪੰਜਾਬ ਦਾ ਪਾਣੀ ਕਿਉਂ ਲੁੱਟਿਆ ਇਹਦੇ ਆ ਕੇ ਗੱਲ ਕਰੋ ਉਹ ਤੁਸੀਂ ਕਰ ਰਹੇ ਬੇਜਾਨਾ ਜਾ ਕੇ ਉਹਨਾਂ ਦਾ ਤਖੀਰਦੋ ਜਾ ਕੇ ਸੋ ਪੰਜਾਬ ਦੇ ਲੋਕੋ ਮੁੱਦਾ ਗੰਭੀਰ ਆ ਸਾਡੇ ਕੋਲ 10-15 ਸਾਲ ਦਾ ਪਾਣੀ ਹੈ ਅੱਜ ਹੋਲੀ ਵੀ ਜਾਂਦੇ ਜੀ ਕਹਿਦੇ ਨੁਦਰਦਾਰ ਸਭਾ ਚ ਕਿ 14-15 ਸਾਲ ਦਾ ਪਾਣੀ ਆ ਜੀ ਪਾਣੀ ਮੁੱਕ ਰਿਹਾ ਘਰ ਕੀ ਰਹੇ ਉਹ ਗੱਲਾਂ ਹੀ ਚੱਲੀਆਂ ਜੋ ਮਰਜ਼ੀ ਕੜਾ ਬਣਾਈ ਜਾਓ ਜਿਸ ਤਰੀਕੇ ਨਾਲ ਪੰਜਾਬ ਦਾ ਪਾਣੀ ਮੁੱਕ ਰਿਹਾ ਜਿਸ ਤਰੀਕੇ ਨਾਲ ਪੰਜਾਬ ਦਾ ਪਾਣੀ ਜ਼ਹਿਰੀਲਾ ਕਰ ਦਿੱਤਾ ਗਿਆ ਜਿਸ ਤਰੀਕੇ ਨਾਲ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪੰਜਾਬ ਦੀ ਭੂਗੋਲ ਸਥਿਤੀ ਬਦਲੀ ਜਾ ਰਹੀ ਹੈ ਅਸੀਂ ਘਟ ਰਣ ਦੀ ਜ ਹੁਣ ਜਾ ਰਹੇ ਆ ਉਹ ਜਿੱਥੇ ਤੁਸੀਂ ਅੱਜ ਬੈਠੇ ਹੋ ਨਾ ਪ੍ਰਸਭਾਵਾਂ ਦੇ ਵਿੱਚ ਜਿਹੜੀਆਂ ਕੁਰਸੀਆਂ 'ਤੇ ਤੁਸੀਂ ਬੈਠੇ ਆ ਖੜ੍ਹਦੇ ਹੋ 5 7 10 ਸਾਲ ਤੁਸੀਂ ਇੱਥੇ ਬੋਲ ਜੁਗਰੇ ਵੀ ਰਹੇ ਨੇ ਇੱਥੇ ਵੀ ਹੋਰ ਆ ਕੇ ਬਹਿ ਜਾਂਦੇ ਆਂ ਫਰਪਾਈ ਜਾ ਰੋਲਾ ਬਾਹਰ ਖੜ੍ਹ ਕੇ ਜੱਤੇ ਕਿਉਂ ਤੁਸੀਂ ਹਮੇਸ਼ਾ ਪੰਜਾਬ ਦੀ ਪੱਟੇ ਸ਼ੁਰਾ ਹੀ ਮਾਰਨਾ ਹੈ ਉਮਾਰ ਰਹੇ ਹੁ ਗਦਾਰੀਆਂ ਕਰ ਰਹੇ ਹਾਂ ਸਵਾਲ ਰੋਲਾ ਪਾਉਣ ਤੋਂ ਅੰਦਰ ਤੁਹਾਡੇ ਖੋਟ ਹੈ ਬੇਈਮਾਨੀ ਹੈ ਉੱਤੋਂ ਵੀ ਲੁਕਣ ਦਿਖਾਣਗੇ ਜੀ ਬਹੁਤ ਪੰਜਾਬ ਦੇ ਹੁ ਦਰਦੀ ਲੋਕ ਸਮਝ ਲੋਕੋ ਸਮਝੋ ਯਾਰ ਕਹਾਣੀ ਨੂੰ ਸਮਝੋ ਇਕੱਠੇ ਹੋ ਕੇ ਇਹਨਾਂ ਮੁੱਦਿਆਂ ਤੇ ਵਿਚਾਰ ਚਰਚਾ ਕਰਕੇ ਅਸੀਂ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਨੂੰ ਸੁਝਾਅ ਦੇਣਾ ਚਾਹੁੰਦਾ ਕਿ ਜਿੱਥੇ ਤੁਸੀਂ ਫਸਲਾਂ ਲਈ ਲੜ ਰਹੇ ਹੋ ਹੋਰ ਮੁੱਦੇ ਲੜ ਰਹੇ ਹੋ ਪਾਣੀਆਂ ਦੇ ਮੁੱਦੇ ਤੇ ਵੀ ਸਾਨੂੰ ਲੜਨ ਦੀ ਲੋੜ ਹੈ ਖੜਨ ਦੀ ਲੋੜ ਹੈ ਇਹਨਾਂ ਮੁੱਦਿਆਂ ਤੇ ਵਿਚਾਰਾ ਕਰਨ ਦੀ ਲੋੜ ਹੈ ਲੋਕਾਂ 'ਚ ਜਾਣ ਦੀ ਲੋੜ ਹੈ ਲੋਕਾਂ ਨੂੰ ਇਸ ਮੁੱਦੇ ਨੂੰ ਤੇ ਸਮਝਾਉਣ ਦੀ ਲੋੜ ਹੈ ਕਿ ਸਰਮੁਤਾ ਹੈ ਕੀ ਹੈ ਰਾਜਨੀਤਿਕ ਕਾਰਕਾ ਤਾਂ ਦੇਖੋ ਜੀ ਆਹ ਸਾਡੇ ਲੋਕਾਂ ਦਾ ਜੀ ਖੁਸ਼ ਹੈ ਦੇਖਿਆ ਭਵੰਤਮਾਨ ਨੇ ਕਿਵੇਂ ਬੋਲ ਜਵੇ ਉਹ ਠੋਕਿਆ ਗੱਲ ਨਹੀਂ ਆਉਂਦੀ ਉਹ ਜਦੋਂ ਚੱਲਦਾ ਸਾਰਾ ਸੀਨ ਇਹਨਾਂ ਦਾ ਉਹ ਕੈਮਰਾ ਇਹਨਾਂ ਦੇ ਬੰਦਿਆਂ ਤੇ ਹੁੰਦਾ ਹੈ ਦੇਖਿਆ ਕਿਹੜੇ ਪ੍ਰਸੰਭਾ ਦੇਖਿਆ ਕਰੋ ਜਿੰਨਾ মিডিਆ ਦਾ ਫੋਕਸ ਕੈਮਰਾ ਹੁੰਦਾ ਸਾਰਾ ਇਹਨਾਂ ਦੇ ਬੰਦਿਆਂ ਤੇ ਹੁੰਦਾ ਹੈ ਵਿਰੋਧੀ ਨੂੰ ਦਿਖਾਉਂਦੇ ਨਹੀਂ ਕਦੇ ਆਵਾਜ਼ ਸੁਣਦੀ ਹੈ ਇਹ ਕਹਿੰਦੇ ਅਸਟਾ ਬਹੁਤ ਪਾਰਦਰਸ਼ਤਾ ਨਾਲ ਕੰਮ ਕਰ ਰਹੇ ਆ ਡੈਮੋਕ੍ਰੇਸੀ ਜੀ ਲੋਕਤੰਤਰ ਆ ਇੱਕ ਤੱਕਾ ਕਹਿੰਦੇ ਆ ਇਹ ਦਿੱਲੀ ਧੱਕਾ ਕਰਦੇ ਆ ਸਾਡੇ ਬੰਦਿਆਂ ਨੂੰ ਪਰਚੇ ਦਿੰਦੀ ਆ ਤੁਸੀਂ ਕੀ ਕਰ ਰਹੇ ਹੋ ਜਾਂ ਸਮੁੱਦੇ ਨੂੰ ਸਮਝੋ ਅੱਜ ਇੱਕ ਗੱਲ ਮੇਰੀ ਦੇਖ ਲਓ ਪੰਜਾਬੀਓ ਜਿਹੜਾ ਮਤਾਂ ਇਹਨਾਂ ਨੇ ਪਾਇਆ ਕੱਖ ਨਿਕਲਣਾ ਕੱਖ ਜੇ ਧੱਕਾ ਵੀ ਨਿਕਲਿਆ ਉਹਨੂੰ ਨੀਵੇਂ ਸੰਭਾਦੋ ਵੀ ਹਾਂ ਭਾਈ ਮੋਦਾ ਪਾਤਾ ਸੀਗਾ ਤੇ ਇਹਦਾ ਬਹੁਤ ਕੁਝ ਕਰਦੀ ਕੱਖ ਨਹੀਂ ਹੁੰਦਾ ਪਰ ਲੋਕਾਂ ਦੀਆਂ ਅੱਖਾਂ ਪੁੰਹਤੀਆਂ ਆ ਆ ਦੀ ਪਿੱਠ ਥੱਥ ਪਾ ਲੈਣੀ ਐ ਥੱਥ ਪਾ ਲੈਣੀ ਐ ਬੋਰਡ ਲਾ ਦੇਣੇ ਮਸ਼ਹੂਰੀਆਂ ਚ ਕਰਾ ਦੇਣੀਆਂ ਪਾਣਾ ਰਖਵਾਲਾ ਖਵਾ ਲੈਣਾ ਤੈਨੂੰ ਵੋਟਾਂ ਦੇ ਵਾਅਦਿਆਂ ਦੇਖਿਆ ਮੈਂ ਤਾਂ ਆਇਆ ਕਰਦਾ ਸੀ ਮੋਤਾ ਲੈਂਦਾ ਸੀ ਮਤੇ ਦਾ ਭਾਈ ਸਾਹਿਬ ਬਹੁਤ ਆਇਆ ਮਤਿਆਂ ਮੋਤਿਆਂ ਨੇ ਕੱਖ ਨਹੀਂ ਬਣਾ ਬੰਦੇ ਦੇ ਪੁੱਤ ਬਣ ਕੇ ਜੇ ਲੱਤਾਂ ਜਾਨ ਆ ਨਾ ਜੇ ਵਾਕਈ ਸ਼ਰਤ ਹੈਗੀ ਉਹ ਪੰਜਾਬ ਦੀ ਮદાન ਕਿੱਥੋਂ ਦੇ ਲੜੋ ਆਉਣ ਲੋਕਾਂ ਦੇ ਦਿਵਸ ਸਤਾ ਵੀ ਆ ਪੰਜਾਬ ਦੇ ਲੋਕ ਉੱਪਰ ਲੁੱਟੇ ਗਏ ਆ ਪੱਟੇ ਗਏ ਗੱਲ ਕਰ ਉਹ ਰਾਜਧਾਨੀ ਦੀ ਗੱਲ ਕਰ ਉਹ ਪਾਣੀ ਦੀ ਗੱਲ ਕਰ ਉਹ ਡੈਮਾਂ ਦੀ ਗੱਲ ਕਰ ਉਹ ਹੈਡ ਵਰਕਸਾਂ ਦੀ ਗੱਲ ਕਰ ਉਹ ਹੋਰ ਪੰਜਾਬ ਦੇ ਹੱਕਾਂ ਦੀ ਆ ਉੱਥੇ ਆਪਾਂ ਨਹੀਂ ਕਰੀ ਉਹ ਵੇਖ ਪੱਦ ਦੇ ਨਾਲ ਕਿਉਂ ਵਿਝਣੀ ਹੈ ਉਹ ਜੋ ਕਹਿੰਦੇ ਆਪਾਂ ਉਹ ਲਾਗੂ ਕਰਨਾ ਹੈ ਸਿੱਖਿਆ ਨੀਤੀ ਤੂੰ ਉਹਨੇ ਕਿਹਾ ਸੀਗਾ ਸਿੱਖਿਆ ਨੀਤੀ ਦਾ ਜਵਾਬ ਦੇ ਭਾਂਸਿਆਂ ਵੀ ਤੂੰ ਸਿੱਖਿਆ ਨੀਤੀ ਲਾਗੂ ਕਰਨ ਵਾਲਾ ਪੂਰੇ ਭਾਗ ਦੇ ਵਿੱਚੋਂ ਪਹਿਲਾ ਮੁੱਖ ਮੰਤਰੀ ਹੈ ਜਿਹੜੇ ਆਉਣ ਸਾਰ ਪੰਜਾਬ ਦੇ ਵਿੱਚ ਸੈਂਟਰ ਦੀ ਸਿੱਖਿਆ ਨੀਤੀ ਲਾਗੂ ਕੀਤੀ ਹੈ ਤੂੰ ਕਹਿੰਦਾ ਕਿ ਮੈਂ ਤਾਂ ਹੋ ਕਹਿੰਦਾ ਮੈਂ ਤੇ ਵੀ ਇਹਦੇ ਖੜ ਜਾਣਾ ਤੂੰ ਸੈਂਟਰ ਦਾ ਸੋਧਿਆ ਹੋਇਆ ਕਾਨੂੰਨ ਜਿਹਦੇ ਤਹਿਤ ਪਾਣੀ ਦੇ ਕੈਮੀਕਲ ਜੜਾ ਪਾਉਣ ਵਾਲੇ ਬੰਦੇ ਨੂੰ 6 ਸਾਲ ਤੱਕ ਦੀ ਸਜ਼ਾ ਸੀ ਉਹ ਜਿਹਨ ਕੱਲਾ 10 ਤੋਂ 15 ਲੱਖ ਦਾ ਜੁਰਮਾਨਾ ਲੱਖਿਆ ਗਿਆ ਉਹ ਸਭ ਤੋਂ ਪਹਿਲਾਂ ਉਹ ਸੋਚਿਆ ਨੂੰ ਲੱਗ ਕਰਨ ਵਾਲਾ ਕੌਣ ਹੈ ਤੂੰ ਬੰਦਾ ਹੈ ਪੰਜਾਬ ਚ ਮਾਨਸਾਉਂ ਦਿਓ ਮੇਜਵਾਸ ਕਰਦਾ ਡਰਾਮੇ ਨਾਲ ਦੁਨੀਆ ਸਾਹਮਣੇ ਦਰਾਂ ਤੂੰ ਕਹਿਣਾ ਕਿ ਮੈਂ ਜੀ ਸੱਥਾਂ ਜੋ ਗੱਲ ਚੱਲਦੀ ਆ ਸੱਥਾਂ ਜੇ ਬੈਠੇ ਇੱਥੇ ਗੱਲ ਹੁੰਦੀ ਹੈ ਇਹ ਗੱਲ ਮੇਰੇ ਉੱਥੇ ਪਹੁੰਚ ਗਈ ਹੈ ਜੋ ਉੱਥੇ ਮੈਂ ਜਾਊਂਗਾ ਆ ਆ ਲੋਕਾਂ ਚ ਆਇਓ ਲੋਕਾਂ ਸਤਾਈ ਆਉਣ ਵਾਲੀ ਹੈ ਆਜਾ ਲੋਕਾਂ ਸਿਰਫ ਪਤਾ ਲਾਓ ਕਿੰਨੇ ਕਰਮਨ ਪੈ ਰਹੇ ਆ ਸੀ ਜੇ ਕਿੰਨਾ ਕਸੀਂ ਪੰਜਾਬ ਦੇ ਕਰ ਰਹੇ ਸੁਮਾਨ ਸਾਹਿਬ ਰੱਬ ਦਾ ਵਾਸਤਾ ਇਹ ਡਰਾਮਾ ਬਹੁਤ ਹੋ ਗਿਆ ਯਾਰ ਇਹ ਚੁਟਕਲੇ ਕਹਾਣੀਆਂ ਦੂਜੇ ਤੰਜ ਕਸਣੇ ਦੂਜੇ ਨੀਵਾ ਦਿਖਾਉਣਾ ਇਹ ਛੱਡ ਦੇ ਯਾਰ ਛੱਡ ਦੇ ਮੁੱਦੇ ਤੇ ਆ ਲੋਕ ਪਰਨੇ ਕੀ ਇੱਕ ਨੌਜਵਾਨ ਲਿਖਦਾ ਕਹਿੰਦਾ ਬਾਈ ਅੱਜ ਜਦ ਕਮੁੰਡਾ ਕਹੀ ਜੇ ਪਾਣੀਆ ਰੱਖਾ ਭਵੰਤਵਾਹਾ ਆਹੀ ਕੁਛ ਸਾਡੇ ਲੋਕਾਂ ਨੂੰ ਬਸ ਆਹ ਚੱਲਦਾ ਹੈ ਲੋਕਾਂ ਦਾ ਪਹਿਲੇ ਕੈਪਟਨ ਨੂੰ ਪਾਣੀਆ ਰਖਵਾਲਾ ਮੰਨੀਗੇ ਜਾਂ ਮੈਂ ਦੱਸ ਦਵੋ ਵੀ ਜਿਹੜਾ ਮੱਤਾ ਕੈਪਟਨ ਨੇ ਲਿਆਂਦਾ ਸਨ ਪੱਟਿਆ ਗਿਆ ਕੁਛ ਮਿਲਿਆ ਪੰਜਾਬ ਨੂੰ ਕੁਛ ਮੱਤੇ ਦਾ ਥੱਲ ਹੋਇਆ ਮਸਲਾ ਜਾਇਦਾ ਦੱਸ ਦਿਓ ਵੀ ਕੋਈ ਹੱਲ ਹੋਊਗਾ ਡਰਾਮਾ ਹੋ ਗਿਆ ਬਸ ਲੋਕਾਂ 'ਚ ਵਾਵਾ ਕਰਾਉਣੇ ਸ਼ੁਰੂ ਕਰਾ ਦਿੱ